ਹਾਂਜੀ ਬਾਬਿਓ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਨਵੇਂ ਇੱਕ ਹੋਰ ਬਲੌਗ ਦੇ ਵਿੱਚ। ਆਸ ਕਰਦਾ ਠੀਕ ਠਾਕ ਹੋਵੋਗੇ। ਤੇ ਆਪਾਂ ਚੱਲੇ ਆ ਅੱਜ ਥੋੜਾ ਜਿਹਾ ਸਮਾਨ ਲੈਣ, ਟਰੈਕਟਰ ਦਾ ਸਮਾਨ ਲੈਣ ਚੱਲੇ ਆ। ਮਿਸਤਰੀ ਆਪਣਾ ਆ ਗਿਆ। ਕਿਵੇਂ ਆ?
ਓਕੇ ਆ ਬਾਈ, ਜਮਾ ਹੈ।
ਤੇ ਕੀ ਕੀ ਲੈ ਕੇ ਆਉਣਾ ਆਪਾਂ ਅੱਜ?
ਆਪਾਂ ਇੱਕ ਆ ਪਾਈਪ ਲਿਆਉਣੀ ਆ, ਕਿਊ ਪਾਈਪ ਦੀ, ਤੇ ਇੱਕ ਆਪਾਂ LED ਲੈ ਕੇ ਆਣੀ ਆ, ਜਿਹੜੀ ਆਪਣੇ ਟਰੈਕਟਰ ਦੇ ਮੂਹਰੇ ਲਾਵਾਂਗੇ ਆਪਾਂ।
ਹਾਂ, ਉਹ ਛਤਰੀ ਆਪਣੀ ਚੱਲੀ ਜਾਂਦੀ ਹੈ ਨਾ।
ਹਾਂ।
ਤੇ ਉਹ ਯੂ ਪੈਪ ਆਪਣਾ ਟੁੱਟਿਆ ਵਾ ਸੀਗਾ, ਉਹ ਨਵਾਂ ਲਾਉਣਾ ਆਪਾਂ ਬਣਾਉਣਾ ਵਾ, ਉਹਦਾ ਜੋੜ ਲੈ ਕੇ ਆਉਣਾ ਸਾਡਾ ਤਾਂ। ਤੇ ਚੱਲਦੇ ਆ ਭਗਤ। ਉਸਤਾਦ ਕੀ ਆਂਦਾ?
ਉਸਤਾਦ ਕਹਿੰਦਾ ਆ ਜਾਓ ਕਹਿੰਦਾ।
ਉਸਤਾਦ ਨੂੰ ਪੁੱਛਦੇ ਆ ਬਾਕੀ।
ਮਰਜ਼ੀ ਦਾ ਮਾਲਕ ਆ ਬਾਕੀ ਉਹ।
ਬਾਕੀ ਗੱਡੀ ਗੁੱਡੀ ਧਵਾ ਕੇ ਲਿਆਉਣੀ ਕਾਰ ਆਪਾਂ, ਬਾਹਲੀ ਗੰਦੀ ਹੋਈ ਪਈ ਆ। ਤੇ ਚੱਲਦੇ ਆ ਭਗਤੇ, ਫੇਰ ਵੇਖਦੇ ਆ। ਕਾਰ ਆਪਾਂ ਕੱਢ ਲਈ ਬਾਹਰ ਤੇ ਟਿੱਕੇ ਕਿਵੇਂ ਫਿਰ?
ਵਧੀਆ।
ਹੈਪੀ ਮਿਸਤਰੀ ਐ। ਗਾਂ ਮੱਝ ਲੈਣੀ ਹੋਵੇ, ਕੋਈ ਵੈਲਡਿੰਗ ਦਾ ਕੰਮ ਕਰਨਾ ਹੋਵੇ, ਬੰਦੇ ਨਾਲ ਸੰਪਰਕ ਕਰ ਸਕਦੇ ਆ। ਹੈਪੀ ਫੋਰਮੈਨ, ਹੈਪੀ ਵਪਾਰੀ। ਹੈਂ?
ਹਾਂ, ਸਹੀ ਗੱਲ ਆ।
ਕੰਟੈਕਟ ਨੰਬਰ ਦੇ ਦੇ ਫਿਰ ਆਪਦਾ।
ਨਹੀਂ, ਕੰਟੈਕਟ ਨੰਬਰ ਆਪਣੇ ਫੋਨ ਦੇ ਸਪੀਕਰ ਬੰਦ ਆ, ਨੰਬਰ ਦੇ ਕੇ ਕੀ ਕਰਾਂਗੇ ਆਪਾਂ ਕਿਸੇ ਨੂੰ?
ਨੰਬਰ ਇਹ ਜਾਣ ਕੇ ਨਹੀਂ ਦਾ ਸਾਰਾ ਕੁਝ ਚੱਲਦਾ। ਇਹ ਵਪਾਰੀ ਜਿਹੜੇ ਬੰਦੇ ਨਾ, ਬੰਦੇ ਉੱਤੋਂ ਦੀ ਹੁੰਦੇ ਨੇ ਥੋੜੇ, ਹਨਾ। ਤੇ ਬੰਦਾ ਅੱਜ ਆਪਣਾ ਇੱਕ ਡੱਬਵਾਲੋਂ ਮੁੰਡਾ ਆਇਆ ਵਾ, ਆਪਾਂ ਉਹਨੂੰ ਨਾਲ ਲੈ ਕੇ ਜਾਣਾ ਭਗਤੇ। ਤੇ ਬਾਕੀ ਯਾਰ ਕਾਰ ਕੂਰ ਧਵਾਉਣੇ ਆ, ਬਾਹਲੀ ਖਰਾਬ ਹੋਈ ਪਈ ਆ। ਪ੍ਰੋਗਰਾਮ ਵਿੱਚ ਇੱਕ ਦੋ ਆਏ ਵੇ, ਉਧਰ ਵੀ ਜਾਣਾ। ਤੇ ਬਲੌਗ ਆਪਣੇ ਆਈ ਜਾਣਗੇ ਬੈਕ ਟੂ ਬੈਕ। ਪਿੰਦਰ ਦਾ ਘਰ ਆ ਗਿਆ, ਪਿੰਦਰ ਨੂੰ ਲੈ ਕੇ ਨਾਲ ਮੁੰਡੇ ਨੂੰ। HR 2624 ਆ ਇਹ। ਆ ਜਾ, ਪਿੰਦਰ ਆ ਗਿਆ। ਕਿਵੇਂ ਪਿੰਦਰਾ?
ਹੋਰ ਵੀ।
ਡੱਬਵਾਲੋਂ ਆਇਆ ਮੁੰਡਾ।
ਹੋਰ ਦੱਸੋ।
ਹੋਰ ਫਿਰ?
ਵਧੀਆ, ਆਪਣੇ ਦੱਸੋ।
ਵਧੀਆ। ਬਾਹਵਾ ਦਿਨਾਂ ਬਾਅਦ ਆਇਆ ਨਾ ਇਹ।
ਮਸਾਂ ਕੱਢਿਆ ਟਾਈਮ।
ਹਾਂ, ਉਹ ਗੱਲ ਕਰ, ਮਾੜੀ ਮੋਟੀ ਰੋਕ ਰਾਕ ਲਾ, ਤੂੰ ਖੋਲੀ ਗਿਆ ਹੈ।
ਠੰਡੀ ਹਵਾ ਕਿੱਧਰੋਂ ਆਉਂਦੀ ਹੈ?
ਏਸੀ ਚੱਲਦਾ ਬ੍ਰਦਰ।
ਕਿਉਂ?
ਰਜਾਈ ਬਦਲੀ।
ਤੇ ਉਸਤਾਦ ਜੀ ਦੇ ਕੋਲੇ ਆ ਗਏ। ਉਸਤਾਦ ਜੀ ਪਤਾ ਨਹੀਂ ਕਿੱਥੇ ਹੋਣਗੇ। ਆ ਗਏ, ਵਾਹ ਜੀ ਵਾਹ, ਉਸਤਾਦ ਜੀ ਆ ਗਏ। ਚੱਲ ਗਏ ਉਸਤਾਦ ਭਗਤੇ? ਤੇ ਪੈਪ ਹੁਣ ਕਿਹੜੀ ਲੈ ਕੇ ਫਿਰ?
ਪੈਪ ਜਿਹੜੀ ਮਰਜ਼ੀ ਦੇ।
ਨਹੀਂ, ਫੇਰ ਵੀ ਹੁਣ ਲੱਗੂ ਕਿਹੜੀ ਉੱਥੇ?
ਹੁਣ ਲੱਗੂਗੀ ਲੋਹੇ ਦੀ।
ਲੋਹੇ ਵੀ ਲੱਗੂ, ਲੱਕੜ ਦੇ ਲੱਗਣ ਨਹੀਂ ਲੱਗੇ, ਵੈਲਡ ਹੋਣ ਨਹੀਂ ਲੱਗੇ।
ਹਾਂ।
ਹੈਂ? ਦੱਸ ਫਿਰ। ਹੁਣ ਤੂੰ ਜਾਂਦਾ ਨਹੀਂ ਭਗਤੇ?
ਮੂੰਹ ਵੇਖਣਾ ਉਹਨੇ ਬੰਦੇ ਨੇ ਯਾਰ, ਔਖਾ ਹੋਈ ਜਾਂਦਾ ਉਹ।
ਹਾਂ।
ਫੋਰਮੈਨ।
ਨਹੀਂ ਯਾਰ, ਇਹ ਤਾਂ ਉਦੋਂ ਹੀ ਆ।
ਪੂਰੀ ਪੂਰੀ ਹੈ।
ਇਹ ਤਾਂ ਨਾਲ ਤੋਂ ਹੀ ਆ ਬਿੱਲਿਆ। ਡੇਢ ਦੋ ਹੀ ਆ।
ਸੀ ਕਲਾਸ ਤਾਂ ਫਿਰ ਇਹੀ ਆ।
ਡੇਢ, ਡੇਢ ਦੀ, ਡੇਢ,
ਸਟਾਕ ਬਹੁਤ ਆ ਬਾਈ ਕੋਲੇ ਨਾ। ਪੈਪ ਲੈ ਲਈ, 5 ਫੁੱਟ ਦਾ ਟੋਟਾ ਕਰ ਲਓ, 2 10 ਫੁੱਟ ਲੈ ਲਈ। ਬੰਦਾ ਸਾਡਾ ਨਾ ਹੁਣ ਇਹ ਨੀ ਟੁੱਟਦੀ, ਇਹ ਗਾਰੰਟੀ ਆ ਤੇਰੀ, ਗਾਰੰਟੀ ਆ।
ਪੂਰੀ 100% ਭਾਵੇਂ ਸੈੱਟ ਮਾਰੀ ਕਿਸੇ ਦੇ,
ਸਿਰ 'ਚ ਤਾਂ ਰਹਿਣ ਦੇ।
ਜੇ ਸਾਡੀ ਪੈਪ ਟੁੱਟ ਗਈ ਅਸੀਂ ਜ਼ਿੰਮੇਵਾਰ ਆ।
ਐ ਠੀਕ ਆ, ਜੋੜ ਦੀ ਗਾਰੰਟੀ ਲੈ।
ਹਾਂ,
ਵੱਢਿਆ ਵੀ ਕੁਛ ਤੇ ਨਹੀਂ
ਨਰੋਈ ਵਾਲੀ ਆ।
ਸਾਲਾ ਲਾ।
ਬਲੇਡ ਵੱਟ ਛੱਡ ਦੇ।
ਬੰਦਾ ਸਾਡਾ ਬੁੜੀਆਂ ਵਾਲੇ 'ਚ ਹੀ ਵੜ ਗਿਆ। ਔਖਾ ਯਾਰ ਲੋਕਾਂ ਦਾ ਹੈ। ਲੈ ਲਿਆ ਉਸਤਾਦ ਫਿਰ ਸਮਾਨ ਸਮੂਨ?
ਹਾਂ ਬਈ, ਲੈ ਲਿਆ ਸਮਾਨ ਆਪਾਂ।
ਹਾਂ ਫਿਰ।
ਗੱਡੀ 'ਚ ਪਿਆ ਹੁਣ ਵਾ, ਖਾਣੇ ਪੀਣੇ ਆ, ਖਾ ਪੀ ਕੇ ਹੀ ਕੰਮ ਹੋਣਾ, ਭੁੱਖੇ ਢਿੱਡ ਨਹੀਂ ਕੰਮ ਹੋਣਾ।
ਬਣਾ ਦੇਂਗਾ ਅੱਜ?
ਅੱਜ ਬਣਾ ਦਿਆਂਗੇ, ਭਾਵੇਂ 7 ਵੱਜ ਜਾਣ, ਭਾਵੇਂ 8 ਵੱਜ ਜਾਣ।
ਠੀਕ ਆ। ਧੱਕਾ ਹੀ ਪੈ ਗਿਆ ਜੀ? ਹਾਂ ਭਾਜੀ, ਧੱਕਾ ਪੈ ਗਿਆ ਜੀ।
ਹੈਂ? ਹੋਰ ਭੈਣ ਤੇ ਮਸਾਂ ਲੱਭਿਆ ਮੈਨੂੰ।
ਬਈ ਬਈ, ਨਹੀਂ ਬੁੜੀਆਂ ਵਾਲੇ ਜੀ ਵੜ ਗਿਆ ਸਿੱਧਾ ਹੀ।
ਕੀ ਮੰਗਾਉਣਾ ਵੀਰ ਜੀ?
ਉਸਤਾਦ ਜੀ ਹੋ ਗਏ ਆਪ ਨੇੜੇ ਹੁਣ। ਸਾਡਾ ਆਪਦਾ ਫੋਰਮੈਨ ਤਾਂ ਸਾਈਡ ਤੇ ਮੌਜ ਨਾਲ ਖੜਾ ਕੇਰਾ।
ਹੋਰ ਮੈਂ ਉਦੋਂ ਹੱਥ ਪਾਉਣਗੇ ਜਦੋਂ ਕੰਮ ਅੜਦਾ ਹੁੰਦਾ।
ਤੇ ਹੁਣ ਇਹ ਕੱਟ ਪਾ ਕੇ ਫਿਰ ਆਪਾਂ ਇੰਨਾ ਚੱਕ ਦਿੱਤਾ। ਹੁਣ ਗਾਰੰਟੀ ਲੈਨੇ ਹੁਣ ਪੂਰੀ ਤੁਸੀਂ
ਕਾਹਦੀ?
ਜੂ ਪੈਪ ਦੀ ਟੁੱਟਣ ਤੋਂ?
ਹਾਂ ਹਾਂ।
ਠੀਕ ਆ। ਲੈ ਵੀ ਵੱਢ ਕੇ ਆਪਾਂ ਨਵਾਂ ਜੋੜ ਜਿਹੜਾ ਲਾਉਣਾ ਉੱਥੇ, ਉਹ ਐ ਲੱਗੂ। ਉਹ ਉੱਥੇ ਲਿਆਂਦੀ ਪਈ ਆ ਪੈਪ ਆਪਣੀ ਪੂਰੀ ਨਿੱਗਰ ਉਹ, ਤੇ ਥੱਲੇ ਉਹਦੇ ਆਪਾਂ ਪਲੇਟਾਂ ਲਾ ਕੇ ਹੋਰ ਮਜ਼ਬੂਤ ਕਰਨਾ ਜਗਾੜ। ਦੱਸਾਂਗੇ ਤੁਹਾਨੂੰ, ਦਿਖਾਵਾਂਗੇ ਉਹ ਵੀ। ਰਾਜੂ ਲੱਗਾ ਪਿਆ ਵੱਢਣ ਦਾ ਵਾਲਾ। ਲੈ ਵੀ ਕਰਤਾ ਉਸਤਾਦ ਨੇ
ਓਏ ਤੂੰ ਵੀ ਵੇਖ ਲਿਆ ਭੈਣ ਦੀ ਆਦੀ ਲੋਕਾਂ ਨੇ ਸਟੇਟਸ ਪਾ ਪਾ।
ਨਮੋਲੀਆਂ ਲਾ ਦਿਆਂ ਕਹਿੰਦਾ।
ਦੂਜੂ ਪਰਲੇ ਪਰਲੇ ਪਾਸੇ ਨੂੰ ਨਾ ਖੜੀ ਕਰ ਲਈ ਬਲਡਾਂ ਚੰਗੀ ਤਰ੍ਹਾਂ ਹੋ
ਬਿਲਡ।
ਇਹਦਾ ਤੇਰੇ ਵੇਖਿਆ, ਵੇਖਿਆ ਨਮੋ ਬਾਬਾ।
ਜੂ।
ਸਹੀ ਆ ਜਾਵਾਂ ਨਾ।
ਉਹ ਬਾਬੇ ਯਾਰ ਨੂੰ ਤਾਂ ਬੀਜ ਦੇ ਜਾਂਗੇ।
ਇਹ ਉਸਤਾਦ ਤਾਂ ਉਸਤਾਦ ਹੀ ਹੁੰਦਾ। ਉਸਤਾਦ ਨੇ ਅੱਗੇ ਜਾਣ ਕੇ ਨਹੀਂ ਕੀਤਾ ਹਨਾ। ਇੰਨਾ ਲੰਮਾ ਹੋ ਗਿਆ ਲੈ ਵੀ, ਜਿਆਦੇ ਵੱਡਾ, ਕਾਫੀ ਖਾਸਾ ਵੱਡਾ ਆਦਮੀ ਹੈ ਨਾ ਉਸਤਾਦ।
ਹੁਣ ਐ ਵੇਖਾ ਮਾੜਾ ਜਿਹਾ ਕੁਝ ਵੇਖਾ। ਆਹ ਖਾਸਾ ਵੱਡਾ ਆਦਮੀ ਹੈ ਕਹਿੰਦਾ।
ਉਹ ਹੋ ਗਿਆ ਖਾਸਾ ਵੱਡਾ ਜੂ ਪੈਪ ਹੋ ਗਿਆ ਹੈਂ।
ਇੰਨੇ ਦਾ ਤਾਂ ਆਹ ਕੁਛ ਕਰਤਾ। ਇੰਨਾ ਕੋਲ ਮੈਂ ਬਹੁਤ ਖਾਸਾ ਵੱਡਾ ਬੰਦਾ ਕਹਿੰਦਾ।
ਹਾਂ, ਖਾਸਾ ਵੱਡਾ ਜੂ ਹੋ ਗਿਆ।
ਗਿਆ ਟਿੱਕਾ ਐ ਮਿਸਤਰੀ ਫਿਰ ਐ ਖਵਾਈ ਦਾ ਅਸਰ ਹੋ ਗਿਆ,
ਹੁਣ ਮੈਂ ਐ ਕਹਿੰਦਾ ਬੰਪਰ ਭਾਂਡੇ ਬੰਪਰ ਛੋਟਾ ਹੋਣਾ।
ਖਵਾਈ ਦਾ ਅਸਰ ਹੋ ਗਿਆ ਕੋ। ਲਿਆਏ ਵਰਕਸ਼ਾਪ ਤੇ ਟਰੈਕਟਰ ਆਪਾਂ। ਰਾਤ ਨੂੰ ਬੜਾ ਹਨੇਰਾ ਹੋ ਗਿਆ ਸੀਗਾ ਤੇ ਨਵੇਂ ਦਿਨ ਦੀ ਨਵੀਂ ਸ਼ੁਰੂਆਤ। ਟਰੈਕਟਰ ਆਪਾਂ ਵਰਕਸ਼ਾਪ ਤੇ ਲਿਆਏ, ਆਪਾਂ ਜੂ ਪੈਪ ਲਾਉਂਦੇ ਸੀਗੇ, ਰਾਤ ਹੋ ਗਈ ਹਨੇਰਾ। ਅਗਵਾਲ ਸਿੰਘ ਭੰਗੂ ਬਾਲੀ ਨਾ ਕਟਾਈ ਕਰ, ਹੌਲੀ ਹੌਲੀ। ਉਹ ਪਰੇ ਬੈਟਰੀ ਬਾਕਸ ਲੱਗੂ, ਥੋੜੀ ਘੱਟ ਰੱਖ ਬਾ ਫਿਰ ਠੀਕ ਆ। ਤੇ ਲਾਉਣੇ ਆਪਾਂ ਅੰਦਰ, ਫਿਰ ਪੈਰ ਪੂ ਵੇਨਾ ਚੱਕ ਕੇ ਕੀ ਬਣਦਾ। ਲੈ ਜੀ ਜੂ ਪੈਪ ਲਾ ਕੇ ਵੇਹਨੇ ਵੀ ਕਿੰਨਾ ਕੁ ਵੱਡਾ ਤੇ ਕਿੰਨਾ ਕੁ ਛੋਟਾ।
ਥੱਲੇ ਰੱਖ ਲਾ ਭੰਗੂ, ਥੱਲੇ ਰੱਖ ਲਾ ਇੱਧਰ।
ਆਹ ਕਿਵੇਂ ਬੈਲਟ ਜਲਾ ਤੇ ਇੱਥੇ ਹੁਣ ਨੇ
ਕਿਹੜੇ ਇਹਦਾ ਉਹਦਾ ਊਂ ਟੱਕ ਕੇ ਲਾਏ ਆ ਰਾਤ ਪੈਪ ਲਾਈ ਕੱਢ ਕੇ ਤੇ ਭਾਵੇਂ
ਤੇ ਬੈਲਟ ਕੀਤਾ ਆ। ਠੀਕ ਆ, ਇਹ ਹੁਣ ਐ ਕਰ ਲਾ ਕੇ ਵੇਹਣੇ ਆ ਉੱਚਾ ਕਿੰਨਾ ਕੁ ਜਾਂਦਾ।
ਆਇਆ ਜੀ
ਇੰਨਾ ਉੱਚਾ ਹੋਊ ਤੇ ਸਹੀ,
ਹੈਂ
ਇੰਨਾ ਉੱਚਾ ਹੋਊਗਾ,
ਇਹ ਲੱਗਦਾ ਨੂੰ ਇੰਨਾ ਹੀ ਰਹੂਗਾ ਬਸ ਫੇਰ ਹੀ ਆਹੋ ਮੁੜ ਕੇ
ਇੰਨਾ ਕੁ ਰਵੇ ਫੇਰ ਹੀ ਆ। ਇੱਥੇ ਤਾਂ ਅੱਗੇ ਵਾਲਾ ਆ ਥੋੜਾ ਹੋਰ ਵਧੂਗਾ। ਹਾਈਟ ਬਾਹਲੀ ਬਣਦੀ ਆ ਯਾਰ, ਘਟਾਉਣੇ ਆ, ਸੈਟਿੰਗ ਜੀ ਕਰਦੇ ਆ ਕੀ ਹਿਸਾਬ ਕਿਤਾਬ ਆ। ਇੱਥੋਂ ਤੱਕ ਰਵੇ ਨਾ ਫੇਰ ਆ।
ਡੰਡਾ ਖੋਲ ਕੇ ਰੱਖ ਦੋ ਪਹਿਲਾਂ ਬਸ।
ਲਾ ਡੰਡਾ।
ਆਉਂਦਾ
ਰਾਜੂ ਨੂੰ ਟਾਇਰਾਂ 'ਚ ਪਾਏ ਘਮਾਉਣਾ ਅੱਜ ਇਹਨਾਂ 'ਚ। ਰਾਜੂ ਵੇਖੀ ਇਹ 'ਚ ਬੈਠੀ ਬੰਦਾ ਫਿਰ ਕਰਤੇ ਚੜਾਈਆਂ 'ਚ।
ਜਮਾ ਜਮਾ ਉਹ ਬੈਠਾ, ਸ਼ੁਕਰ ਕਰੋ ਨਹੀਂ ਤਾਂ ਫਤਿਹਗੜ੍ਹ ਸਾਹਿਬ ਕਾਹਦਾ ਜਾਇਆ ਜਾਣਾ ਜੀ।
ਐ ਗਵਾਲੇ ਕੀ ਹੋ ਗਿਆ ਜੀ?
ਹੋਰ ਹੀ ਆ, ਇਹਨੂੰ ਹੀ ਪੁੱਛ ਕੀ ਆ।
ਉਹਦਾ ਨਹੀਂ ਕਸੂਰ ਕੋਈ।
ਨਹੀਂ ਬਈ, ਕਸੂਰ ਇਹਦਾ ਹੀ ਆ ਹੁਣ, ਮੇਰਾ ਫੋਨ ਤੇ ਲੱਗਿਆ ਵਾ ਹੁਣ।
ਨਹੀਂ ਨਹੀਂ, ਇਹਦਾ ਕਸੂਰ ਨਹੀਂ, ਉਹ ਚ ਕਸੂਰ ਪਤਾ ਕਿਹਦਾ?
ਡਰਾਈਵਰ ਦਾ ਕੋਈ ਕਸੂਰ ਨਹੀਂ ਹੁੰਦਾ
ਇਹਦੇ ਪੈਰਾਂ ਦਾ ਕਸੂਰ ਐ।
ਲੱਤਾਂ ਦਾ ਕਸੂਰ।
ਲੱਤਾਂ ਨਹੀਂ ਪਹੁੰਚਦੀਆਂ, ਲੱਤਾਂ ਨਹੀਂ ਪਹੁੰਚਦੀਆਂ ਇਹਦੀਆਂ ਯਾਰ, ਕਰੇ ਕੀ, ਪੰਗੇ ਵੱਡੇ ਵੱਡੇ ਲੈਂਦਾ ਏ।
ਪੈਰਾਂ ਨੂੰ ਬੰਦਾ ਹਮਰਾਦਾ।
ਟਰੈਕਟਰ ਤੇ ਬਹਿਣਾ ਬਈ, ਹੱਥ ਪਾ ਕੇ ਬੈਠੇ ਬੰਦਾ, ਆਪਾਂ ਤਾਂ ਇਹ ਗੱਲ ਕਹਿੰਦੇ ਆ।
ਯਾਰ ਪਤਾ ਹੁਣ ਡਰਾਈਵਰ ਦਾ ਕੀ ਪਤਾ ਕੀ ਕਰ ਦੇਣਾ।
ਮੈਨੂੰ ਤਾਂ ਹਜੇ ਪਤਾ ਨਹੀਂ ਸੀਗਾ ਬੰਦਾ ਸਾਡਾ ਡਿੱਗਦਾ ਨਹੀਂ, ਇੱਕ ਵਾਰੀ ਫੇਰ ਕਲੱਚ ਛੱਡ ਦੇਣਾ ਸੀ ਨੱਪ ਕੇ ਹੁੰਦੇ।
ਕਿਵੇਂ ਬੜਿਆ ਯਾਰ, ਸਮਝ ਨਹੀਂ ਲੱਗਦੀ ਮੈਂ।
ਲੈ ਵੀ ਅੱਜ ਫੇਰ ਸਮਾਨ ਲੈਣ ਆਏ ਸੀ।
ਉਹਨਾਂ ਉਹ ਕਰਾ ਕੇ ਜਾਣ ਕੇ ਰੱਖਣ ਦਾ।
ਆਹ ਜਿਹੜਾ ਮਗਰੇੜਾਂ ਥੱਲੇ ਲਾਉਣਾ ਮਗਰਾੜ ਉਹ ਆ, ਤੇ ਆਹ ਪੈਪ ਆ, ਤੇ ਮਿਸਤਰੀ ਫੇਰ ਫੋਰਮੈਨ ਨਾਲ ਆ। ਕੀ ਕੀ ਲਾਈ ਜਾਂਦੇ ਫਿਰ?
ਸਟੀਲ ਦਾ ਸਲੈਂਸਰ ਲਾਉਣਾ ਆਪਾਂ ਤਿੰਨ ਪਾਈਪਾਂ ਵਾਲਾ ਤੇ ਸਮਾਨ ਲੈਣਾ ਸੀ ਆਪਾਂ ਥੋੜਾ ਜਿਹਾ।
ਐਗਜ਼ੌਸਟ ਵਾਜ ਦਿਓ, ਐਗਜ਼ੌਸਟ
ਇੰਨਾ ਨਹੀਂ ਯਾਰ ਸਾਨੂੰ ਪਤਾ, ਇਹ ਤਾਂ ਸਿੱਧੇ ਬੰਦੇ ਆ ਭਰਾਵਾ।
ਉਹ ਲਾਉਣੇ ਆ, ਉਹ ਪੈਪ ਵੱਢੀ ਜਾਂਦਾ ਤੇ ਸਟੀਲ ਦਾ ਸਮਾਨ ਆਪਾਂ ਉਧਰੋਂ ਲੈਣਾ। ਫੇਰ ਰੈਮ ਲਾਉਣੇ ਪੈਣੇ ਆ ਦੁਬਾਰਾ ਅੱਜ। ਇਹ ਰੈਮ ਖੋਲ ਲਾ ਕੇ ਟਾਇਰ ਹਨਾ,
ਤੇ ਤੂਫਾਂ ਦੇ ਪਾਣੀ।
ਤੇ ਫੇਰ ਆਪਾਂ ਉਹ ਵੀ ਕੱਲ ਪੱਟੀ ਲਿਆਏ ਸੀ, ਉਹ ਥੱਲ ਥੁੱਲ ਕਢਾ ਲਿਆਂਦੇ ਹੋਵੇ, ਆਹ ਲਾਉਣੀ ਉੱਥੇ, ਫੇਰ ਜੂ ਪੈਪ ਵਾਲਾ ਬਣੂਗਾ। ਜੈਕ ਵੀ ਲਾਤਾ। ਹਾਂ ਉਸਤਾਦ ਮਿਸਤਰੀ, ਇਹ ਆਪਾਂ ਵੈਲਡ ਵੀ ਕਰਨੀਆਂ ਦੋਨੇ ਆਪ ਚ ਤੇ ਨਹੀਂ?
ਹਾਂ ਬਈ। ਕੀ ਪਲੇਟਾਂ ਨਹੀਂ ਬਈ, ਆਈ ਪਾਵਾਂਗੇ, ਆਈ ਪਾਵਾਂਗੇ ਯਾਰ, ਬਿਨਾਂ ਵੈਲਡ ਕਰੇ।
ਉਹ ਪਲੇਟਾਂ ਐਂ ਪਾ ਦਗੇ, ਮੈਂ ਤਾਂ ਵੈਲਡ ਕਰ ਦਗੇ। ਹੈਂ
ਸਾਡੀ ਗਾਰੰਟੀ ਆ
ਕਾਦੀ?
ਪਲੇਟਾਂ ਦੀ, ਹੋਰ ਕਾਹਦੀ ਹੁਣ ਭਰਾਵਾ ਤੇਰੀ।
ਜੂ ਪੈਪ ਤਾਂ ਬਣ ਗਿਆ ਆਪਣਾ, ਜੋੜ ਲਾਤਾ, ਜੋੜ ਤਾਂ ਨਹੀਂ ਕਹਿੰਦੇ ਹਿਲਦਾ। ਤੇ ਜੈਕ ਵੀ ਲਾਤਾ, ਉਹ ਨਟਾ ਢਿੱਲੇ ਕਰੀ ਜਾਂਦਾ। ਫਿਰ ਚੱਕਦੇ ਟਾਇਰ, ਟਾਇਰ ਚੱਕ ਕੇ ਤੇ ਮਗਰਿਆੜ ਖੋਲਣੇ ਪੈਣਗੇ। ਨਾ ਟਾਇਰ ਲਾਤਾ ਮਿਸਤਰੀ ਨੇ। ਯਾਰ ਕੀ ਮਿਸਤਰੀ ਕਹਿੰਦਾ ਮੈਂ ਕਰਕੇ ਦਿਖਾਉਣਾ ਸਾਰਾ ਕੰਮ, ਉੱਥੋਂ ਕਹਿੰਦਾ ਕਾਹਦੀਆਂ ਗੱਲਾਂ ਬਣਨੀਆਂ, ਬਥੇਰੇ ਦਾ ਟਾਈਮ ਬੇਲ ਤੁਹਾਡੇ ਲਈ ਕਰਕੇ। ਹੈ ਮਿਸਤਰੀ,
ਸਹੀ ਗੱਲ ਆ, ਤੁਸੀਂ ਕਾਹਦੇ ਵਾਲੇ ਆ ਯਾਰ, ਹੈਂ? ਤਾਂ ਹਰੇਕ ਹੀ ਘਰੇ ਖੋਲ ਕੇ ਜਾਂਦਾ।
ਆਹ ਬਹਿੰਦੀ ਹੈ ਨਾ ਪਲੇਟ ਆਵੇ ਹਨਾ।
ਬੰਦੀ ਸੀਗੀ, ਉਹਨੇ ਬਾਹਰ ਜਾਣਾ ਸੀ, ਬੰਦ ਹੀ ਨਹੀਂ ਕੀਤੀ ਵੀ।
ਹਾਂ ਬੰਦ ਇਧਰੋਂ ਕੀਤਾ, ਤੂੰ ਤਾਂ ਲਾਈ ਸੀ ਵਿਚਾਲੇ ਤਾਂ। ਇਹ ਹੁਣ ਆਪਣਾ ਵੀ ਛੋਟੇ ਕਰਨੇ ਪੈਣੇ ਨਟ ਹਨਾ।
ਪਰੇ ਹੋ ਟਿੱਕਾ ਇਧਰ ਨੂੰ ਮਾੜਾ, ਮੈਨੂੰ ਖੋਲਣ ਦੇ ਨਾਲ।
ਆਹ ਬੰਦਾ ਸਾਡਾ ਗੁੱਸੇ ਹੋਇਆ ਥੋੜਾ, ਬੰਦਾ ਸਾਡਾ ਗੁੱਸੇ ਹੋਇਆ।
ਬਿੰਦੀ ਨਾਲ ਦਾ ਫਿਰੂਗਾ ਮੇਰਾ।
ਝਟਕਾ ਨਾ ਮਾਰੀ, ਜੈਕ ਤੇ ਟਰੈਕਟਰ ਖੜਾ।
ਤੇ ਬਾਈ ਬਣ ਕੇ ਸਾਡੇ ਤਾਂ ਕਹਿੰਦੇ ਪੱਠੇ ਵੀ ਨਹੀਂ ਪਾਉਣੇ, ਮੈਨੂੰ ਗਾਲਾਂ ਦੇ ਦੇ ਮਾਰ ਦੇਣਗੇ।
ਹਾਂ ਉਹ ਰਗੜ ਦੇ। ਇਹ ਹੁਣ ਤੇਰਾ ਉਹ ਕਰ ਬਾਅਦ ਚ ਰੱਖ ਕੇ ਵੇਖेंगे ਇੱਥੇ ਫਿਰ ਆਪਾਂ ਜੇ ਇੱਥੇ
ਪੱਕਾ ਹੋ ਯਾਰ, ਕੀ ਫਾਇਦਾ ਦੱਸ।
ਹੈਗਾ ਐਂ ਦਾ ਫਰਕ ਤੁਹਾਡੇ ਕੱਦ ਦੋਨਾਂ ਕੱਦਾਂ ਦਾ।
ਹੈਂ, ਮੌਚਾ ਲੱਗਦਾ ਯਾਰ।
ਸਾਲ ਖੜੀ ਤੈਨੂੰ ਗੁਰੂ ਤੇ ਚੇਲਾ ਕੱਦ ਵੀ ਇੱਕੋ ਜਿਹਾ, ਥੋੜਾ ਹੀ ਫਰਕ ਆ।
ਮੁੰਡਾ ਗਰਾਰੀਆਂ ਚੇਂਜ ਕਰਦਾ ਹੋਇਆ ਸੱਪ ਕੱਢੂਗਾ ਹੁਣ। ਇਹ ਮੇਰੇ ਸਹਾਰੇ ਹੀ ਖੜਾ।
ਥੋੜੀ ਜਿਹੀ ਸਪੋਰਟ ਬਣ ਗਈ ਉਹਦੀ ਆਹ ਚੀਜ਼ ਦੀ। ਹਜੇ ਬੈਲਟ ਕਰਨ ਮੈਂ ਕਿਹਾ, ਕਹਿੰਦੇ ਨਹੀਂ ਫੇਰ ਆਪਾਂ ਦੁਬਾਰਾ ਲਾਵਾਂਗੇ, ਉਦੋਂ ਫੇਰ ਕੀ ਕਰਾਂਗੇ, ਬੈਲਟ ਪੱਟਾਂਗੇ।
ਉਰੇ ਨੂੰ ਕਰਨਾ।
ਬਸ ਵਾ।
ਓਹੋ ਇੱਧਰਲਾ ਵੀ ਸਾਈਡ ਤਾਂ ਤੂੰ ਤਾਂ
ਓ ਨੋ,
ਮੜੀ ਝੰਬਰੀ ਦਾ ਲਾ ਲੈ।
ਕੋਸਾ ਦਾ ਵੀਡੀਓ ਵੱਲ ਧਿਆਨ ਹੋ ਜਾਣਾ ਥੋੜਾ।
ਨਹੀਂ ਨਹੀਂ, ਆਪਣਾ ਤਾਂ ਨਹੀਂ ਹੋਇਆ ਕੁਛ ਨਹੀਂ ਪੰਗੇ
ਤਾਂ ਪਾ ਕੇ ਨੂੰ।
ਤਾਂ ਤੋਂ ਪਾ ਦਿੰਦੇ, ਉਹਦਾ ਜਾਊ ਸੂਖ ਦਾ
ਯੱਕ
ਮੇਰਾ ਮੁੱਲ ਫਿਰ।
ਬਸ ਸਹੀ ਆ।
ਇਹ ਹੁਣ ਆਪਾਂ ਨੂੰ ਐਂ ਵੀ ਵੇਖਣਾ ਪੈਣਾ ਮਗਰਿਆੜ ਗਾਂਹ ਪਛਾਂ ਤਾਂ ਨਹੀਂ ਬਾਹਲਾ ਉੱਠ ਗਿਆ।
ਨਹੀਂ, ਉੱਥੇ ਹੀ ਆ ਮਗਾੜ।
ਲੈ ਕਰਾਂ ਲਾਓ ਅਰਥ।
ਵੈਲਡ ਹੀ ਕਰ ਪਰੇ।
ਮਗਰਿਆੜ ਵੈਲਡ ਕਰ ਤੇ ਕੋਈ ਕਾਬਲਾ ਖੋਲ ਲਿਆ, ਕਰ ਲਿਆ, ਖੋਲ ਲਿਆ, ਕਰ ਲਿਆ, ਲਾਈ ਵੈਲਡ ਹੀ ਕਰ ਦਿੰਨੇ।
ਲੈ ਵੀ।
ਗਾਂਹ ਨੂੰ ਜਾਂਦਾ ਸ਼ੇਰ ਬੱਗਿਆ ਹਜੇ।
ਮਗਰਿਆੜ ਗਾਂਹ ਨੂੰ ਜਾਂਦਾ ਥੋੜਾ ਜਿਹਾ।
ਹਾਂ, ਗਾਂਹ ਨੂੰ ਜਾਂਦਾ ਹਜੇ।
ਕਿੰਨਾ? ਬਾ ਤੂੰ ਗਾਂਹ ਨੂੰ ਨਿਸ਼ਾਨ ਕੱਢ, ਥੱਲ ਕੱਢ ਤੂੰ। ਮਗਰਿਆੜ ਤਾਂ ਇਦਾਂ ਅਕਸਰ ਗਾਂਹ ਨੂੰ ਜਾਊਗਾ ਥੋੜਾ ਜਿਹਾ। ਆਹ ਬਣਾਤੀ
ਖੜ ਜਾ ਇੱਕ ਮਿੰਟ ਭੈਣ ਚੋਦ।
ਇੱਕ ਤਾਂ ਬਣਾਤਾ, ਐਂ ਲਾਤੀ ਯਾਰ ਕਿ ਪੈਪ ਵਿੱਚੋਂ ਕੱਢਤੀ ਆਪਾਂ, ਪੱਕ ਕੋਈ ਲਾਤੀ ਆ। ਗਾਂਹ ਨੂੰ ਆਪਾਂ ਹੋਰ ਵੀ ਵਧਾ ਦਿਆਂਗੇ ਜਗਾੜ ਆ ਵੀ। ਗਾਂਹ ਨੂੰ ਵੇਖਾਂਗੇ ਯਾਰ, ਆਹ ਕੱਢਾਂਗੇ ਵਿੱਚੋਂ, ਇਹਦਾ ਥੋੜਾ ਰਿਸਕ ਰਹਿੰਦਾ ਸਾਨੂੰ ਤੇ ਨਹੀਂ ਹਿਲਦਾ।
ਉਹ ਨਹੀਂ ਹਿਲਦਾ ਯਾਰ, ਤੈਨੂੰ ਕਹਾ ਭਾਵੇਂ ਝੂਟੇ ਮਾਰੀ ਜਾਇਓ।
ਬਸ ਆ ਬਸ, ਉਰਲਾ ਪਾਸਾ ਕਰ।
ਉਧਰੋਂ ਦੇਖ ਲੈ।
ਇੱਧਰਲਾ ਪਾਸਾ ਕਰ, ਆ ਇੱਧਰਲਾ ਇੱਕੋ ਜਿਹਾ ਕਰ ਦੋਨੇ ਹੁਣ।
ਇੱਧਰ ਨੂੰ ਆਊਗਾ।
ਹਾਂ।
ਹਲਕਾ ਜਿਹਾ, ਹਲਕਾ ਜਿਹਾ।
ਬਸ।
ਉਹ ਭੈਣ ਨੂੰ ਹਿੱਲਿਆ ਦਾ ਹੈ ਨਹੀਂ।
ਹਿੱਲ ਗਿਆ ਮਗਰਿਆੜ।
ਮਾੜਾ ਇਹਦਾ ਫਰਕ ਆ।
ਹੈਂ?
10 ਨੰਬਰ ਨਟ ਤੇ ਆ ਕਿੱਥੇ? 10 ਨੰਬਰ ਨਟ ਸੀਗੇ ਤੁਹਾਡੇ?
ਕਿੱਥੇ ਪਾਉਣੇ 10 ਨੰਬਰ?
ਪੂਰੇ ਪਾਉਣੇ ਨਹੀਂ।
ਓਹੋ, ਇੱਕ ਤਾਂ ਉਹ ਥੱਲੇ ਇੱਥੇ ਉਹ ਥੱਲੇ ਕਿੱਟਾ ਪਿਆ ਉਹਨਾਂ ਦਾ ਉਹ ਹੋਵੇ।
ਇੱਕ ਦਾ ਬਹਾਨਾ ਗਿਆ ਗੁਰਦੇਵ।
ਉਹ ਇੱਕ ਆਵੇ ਪਿਆ, ਇਹ ਅੰਦਰਲੀ ਪਊਗਾ ਹੁਣ ਮਾੜਾ, ਉਹਦਾ ਅੰਦਰ ਵੀ ਲਾਉਣਾ ਪੈਣਾ ਬੈਲਟ।
ਕੋਈ ਨਹੀਂ, ਉਹ ਤਾਂ ਥੱਲੇ ਦੀ ਲਾ ਦੂ।
10 ਨੰਬਰ ਹੋਰ ਵੇਖ ਲੈ, ਚ ਪਿਆ ਹੋਊਗਾ ਟੂਲ ਚ। ਬੇਈਮਾਨ ਬੰਦੇ ਵੀ ਆ ਗਏ, ਬੇਈਮਾਨ ਬੰਦੇ, ਬੇਈਮਾਨ ਬੰਦੇ ਤੜਕੇ ਦੇ।
ਆਇਆ ਹੀ ਹੋਣਾ ਯਾਰ ਮੈਂ।
ਉਧਰਲਾ ਟਾਇਰ ਆਪਾਂ ਕੱਸਤਾ, ਹੁਣ ਬੈਠਾ ਦਿਖਾਉਣੇ ਆ ਘਟ ਗਏ ਅੱਗੇ ਨਾਲੋਂ। ਤੇ ਬਾਈ ਇੱਧਰ ਇਹਦਾ ਵੀ ਕਰਦੇ ਆ, ਸਾਇਲੈਂਸਰ ਵੀ ਲਾਤਾ, ਇਹਦਾ ਵੀ ਹੱਲ ਕਰਨਾ।
ਆ ਲੈ ਬਾਈ।
ਇੰਨੀ ਕੁ ਰਹਿ ਗਈ। ਇਹਦਾ ਜਿਹੜਾ ਬੈਠੂ ਮਗਰਿਆੜ ਤੇ ਆਪੇ ਭੁਗਤੂਗਾ, ਹੱਥ ਵੱਢੂਗਾ। ਬੇਈਮਾਨ ਕੌਮਾਂ ਜੱਗ ਤੇ ਬਥੇਰੀਆਂ।
ਓ ਕੀ ਗੱਲ ਹੈ?
ਕੌਣ ਨਹੀਂ ਖਾਦਾ ਸਵੇਰ ਦਾ ਬਈ, ਸਾਡਾ ਮੈਸਤਰੀ ਵੀ ਲੱਸਾ ਹੋ ਗਿਆ।
ਮੈਂ ਦਾ ਲੱਸਾ ਹੋਈ ਜਾਂਦਾ।
ਤੇ ਉਹ ਛੋਟਾ ਉਸਤਾਦ ਆ ਇਹ, ਵੱਡਾ ਨਰਮ ਥੋੜਾ, ਇਹ ਥੋੜਾ ਨਰਮ ਆ ਜੀ, ਉੱਤੋਂ ਉੱਤੋਂ ਵੀ ਆ ਇਹ।
ਵੱਡਾ ਉਸਤਾਦ ਗਿਆ ਵਾ।
ਰਾਜੂ ਉੜ ਗਿਆ।
ਰਾਜੂ ਦੀ ਬਾਤੀ ਪੂਰੀ ਅੱਜ।
ਰਾਜੂ ਪੈਨਸ਼ਨ ਤੇ ਰਿਟਾਇਰ ਕਰਤਾ।
ਜਮਾ ਜਮਾ।
ਰਾਜੂ ਕਹਿੰਦਾ ਪੈਸੇ ਬਾਹਲੇ ਜਮਾ ਹੋ ਗਏ, ਕਹਿੰਦਾ ਘੁੰਮਣ ਜਾਣਾ।
ਠੀਕ ਹੈ, ਜਮਾ ਹੀ ਹੋ ਗਿਆ ਉਹ।
ਹਨੇਰਾ ਹੋ ਗਿਆ ਤੇ ਟਾਇਰ ਇੱਧਰਲਾ ਰਹਿ ਗਿਆ, ਕੰਮ ਹੋ ਗਿਆ ਕਲੀਅਰ। ਮਿਸਤਰੀ ਨੇ ਕਹਿੰਦਾ ਹਨੇਰਾ ਕਰਤਾ, ਰਾਤਾਂ ਜਾਗਣੀਆਂ ਪੈਂਦੀਆਂ। ਕਵਾਲ ਬਸ ਐਂ ਗੇੜੇ ਕੱਢਦਾ, ਆਉਂਦਾ ਜਾਂਦਾ, ਉੱਠ ਜਾਂਦਾ
ਨਹੀਂ ਬਾਈ, ਮੈਂ ਤਾਂ ਬਾਹਲਾ ਸਾਫ
ਗੱਲਾਂ ਗੱਲਾਂ 'ਚ। ਜੋਰਾਂ ਤੇ ਆ ਕੰਮ ਪੂਰਾ। ਆ ਵੇ ਚੋਬਰ ਆ ਗਏ। ਕੰਮ ਆ ਲੇਟ ਹੋ ਗਿਆ ਤੇ ਬਣਾ ਤੀ ਜਗਾੜ ਨੂੰ ਤਾਂ ਆਪਾਂ ਵੇ ਆ ਪਲੇਟਾਂ ਪਾਤੀਆਂ ਵਿੱਚ ਐਰਕੀ। ਟਾਇਰ ਇੱਕ ਰਹਿ ਗਿਆ, ਉਧਰ ਹੀ ਬੰਦੇ ਲੱਗੇ ਪਏ ਆ।
ਟਿੱਕੇ ਆ ਜਾ।
ਮਿਸਤਰੀ ਆਪਣਾ ਪਰੇ, ਮਿਸਤਰੀ ਸਾਡਾ ਨਿੱਕਾ ਉਸਤਾਦ। ਕਿੰਨਾ ਕੁ ਰਹਿ ਗਿਆ?
ਆਪਣਾ ਰਹਿ ਗਿਆ ਬਈ ਅਜੇ ਘੰਟੇ ਦਾ ਕੰਮ ਪਿਆ।
ਹੈਂ। ਸਵਾਗਤ ਆ ਨਵੇਂ ਦਿਨ ਦੇ ਵਿੱਚ। ਤੇ ਰਾਤ ਆਪਾਂ ਨੂੰ ਹੋ ਗਿਆ ਸੀਗਾ ਹਨੇਰਾ, ਤੇ ਹਨੇਰਾ ਕਰਕੇ ਆਪਣਾ ਕੰਮ ਨਹੀਂ ਨਿਬੜਿਆ। ਤੇ ਹੁਣ ਬਸ ਜੂ ਕੱਸਦੇ ਆ, ਫਿਰ ਆਪਾਂ ਗਾਂਹ ਵਾਲਾ ਚੱਲਦੇ ਆ। ਮਿਸਤਰੀ ਆ ਗਿਆ ਆਉਣ ਸਾਰ ਜਲੇਬੀਆਂ ਨੂੰ ਵਾਢਾ ਧਰਿਆ ਹੈ ਮਿਸਤਰੀ।
ਹਾਂਜੀ।
ਅੱਜ ਹੋ ਜੂ ਫਾਈਨਲ?
ਅੱਜ ਹੋ ਜੂ ਫਾਈਨਲ ਬਾਈ, 2 ਘੰਟਿਆਂ ਦਾ ਹੀ।
ਉਹੀ ਕੰਮ ਆ।
ਮਾਤਾ ਕੀ ਕਰਗੇ ਬਾਈ ਯਾਰ, ਤੇਰੇ ਕਰਮ ਹੀ ਮਾੜੇ ਆ ਯਾਰ।
ਹੈਂ?
ਹਾਂ, ਤੇਰੇ ਕਰਮ ਹੀ ਮਾੜੇ ਆ ਬਾਈ, ਕੀ ਕਰਗੇ ਅਸੀਂ ਬੇਲਾ ਬੈਠਾ ਸੈੱਟ ਸਵੇਰੇ ਸਵੇਰੇ ਖਰਾਬ ਹੋ ਗਿਆ, ਅਸੀਂ ਕੀ ਕਰ ਸਕਦੇ ਹੁਣ ਇਹਦੇ।
ਚੱਲ ਕੋਈ ਨਾ।
ਹੈਂ।
ਤੇ ਹੁਣ ਆਪਾਂ ਜੂ ਲੱਗੇ ਇੱਥੋਂ ਵੱਢਣ, ਇੱਥੋਂ ਵੱਢ ਦੇਣਾ। ਇੰਨਾ ਫੈਲ ਤੂੰ ਪੈ ਪਈ ਆਪਣੀ, ਚੱਲ ਕੋਈ ਨਹੀਂ। ਫਿਰ ਉਹ ਪਲੇਟ ਵੀ ਲਾਉਣੀ ਆ, ਮਿੰਦਰ ਆਉਂਦਾ ਹਜੇ। ਮੈਂ ਵੀ ਕਸਤਾ ਜੂ ਪੈਪ ਤੇ ਮਗਰਿਆਲਾ ਸਾਨ ਯਾਰ ਗਾਂਹ ਨੂੰ ਵੇਖਾਂਗੇ। ਜੂ ਪੈਪ ਵੀ ਕਸਤਾ ਛੋਟਾ ਕਰਿਆ ਆਪਾਂ, ਤੁਹਾਨੂੰ ਜਾਣ ਕੇ ਵੱਡਾ ਲਾਇਆ ਸੀ ਪਹਿਲਾਂ ਤਾਂ ਕੀਤਾ ਹੀ। ਯਾਰ ਕਿਆ ਚੀਜ਼ ਮਜ਼ਬੂਤੀ ਬਣਾ ਦੀ, ਨਾਲ ਇਹਦੇ ਰੰਗ ਮਾਰ ਦਾਂਗੇ ਬਾਅਦ ਚ। ਇੱਥੋਂ ਇਹਦਾ ਕਸਿਆ ਗਿਆ, ਇਹਦਾ ਹੈਲਥ ਹੀ ਨਹੀਂ ਪੱਤੀ ਆ ਤਾਂ। ਤੇ ਬਸ ਚੱਲਦੇ ਆ ਫਿਰ ਟਰੈਕਟਰ ਛੱਡਣ। ਵਿੱਥ ਬਹੁਤ ਘੱਟ ਅੱਗੇ ਨੂੰ। ਤੇ ਦੱਸੋ ਫਿਰ ਆਪਣਾ ਕਿਵੇਂ ਲੱਗਦੀ ਲੁੱਕ। ਤੇ ਪੇਟੀ ਪੋਟੀ ਕਾਸ ਦੀ ਤੁਹਾਨੂੰ ਬਾਅਦ 'ਚ ਦਿਖਾਵਾਂਗੇ। ਤੇ ਕਰ ਲਓ ਆਪਣਾ ਚੈਨਲ ਸਬਸਕ੍ਰਾਈਬ ਸਾਰੇ ਜਾਣੇ, ਲਾਈਕ ਸ਼ੇਅਰ ਕਰ ਦਿਓ।